ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਆ ਜੀ, ਪਿੰਡ, ਥਾਂ ਟਿਕਾਣਾ, ਪ੍ਰੋਪਰ ਐਡਰੈਸ ਜਿਹੜਾ ਹੈਗਾ ਆਪਾਂ ਬਾਈ ਹੋਰਾਂ ਤੋਂ ਪੁੱਛ ਕੇ ਤੁਹਾਡੇ ਨਾਲ ਜਿਹੜਾ ਸਾਂਝਾ ਕਰਾਂਗੇ। ਤੇ 24 ਫਰਵਰੀ ਨੂੰ ਆਪਾਂ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਜ਼ਰੂਰ ਜਿਹੜਾ ਨੋਟ ਕਰ ਸਕਦੇ ਜੀ। ਸਮਾਂ ਦੋਸਤੋ ਤਕਰੀਬਨ 8 ਵਜੇ ਮਾਰਨਿੰਗ ਟਾਈਮ ਹੈਗਾ। ਇੱਕ ਵਹਿੜ ਤੁਹਾਨੂੰ ਜਿਹੜੀ ਦੋਸਤੋ ਸੂਈ ਵਹਿੜ ਦਿਖਾਉਣੀ ਆ, ਵੱਡੇ ਕੱਦ ਕਾਠ ਦੇ ਵਿੱਚ HF ਵਹਿੜ ਹੋਵੇਗੀ ਤੇ ਇੱਕ ਸ਼ਾਹੀਵਾਲ ਦਾ ਜਿਹੜਾ ਕ੍ਰੋਸ ਅੰਗ ਹੋਵੇਗਾ ਵਹਿੜ। ਕਿੰਨੇ ਕੁ ਟਾਈਮ ਦੀ ਜਿਹੜੀ ਦੋਸਤੋ ਅੱਗੇ ਤਿਆਰੀ ਪਈ ਆ, ਕਿੰਨੇ ਕੁ ਟਾਈਮ ਦੀ ਗੱਭਣ ਆ, ਉਹ ਆਪਾਂ ਪ੍ਰੋਪਰ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਤੇ ਵੱਡੀ ਵਹਿੜ ਆ ਜਿਹੜੀ ਦੋਸਤੋ HF ਦੀ, ਇਹਦੀ ਆਪਾਂ ਚੁਆਈ ਆ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾਵਾਂਗੇ। ਤੇ ਚੁਆਈ ਪਸੰਦ ਆਊਗੀ ਤੁਹਾਨੂੰ ਤੇ ਰੇਟ ਪਸੰਦ ਆਊਗਾ ਤੇ ਆਪਣਾ ਹੱਕ ਸਮਝ ਕੇ ਤੁਸੀਂ ਵੀ ਘਰ ਵਿਜ਼ਿਟ ਕਰਕੇ ਚੁਆਈ ਕਰ ਲਿਓ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਠੀਕ ਆ ਜੀ। ਤੇ ਵਧੇਰੇ ਡਿਟੇਲ ਦੇ ਲਈ ਆਪਾਂ ਚੱਲਦੇ ਹਾਂ ਭਾਜੀ ਉਹਨਾਂ ਨਾਲ, ਪੂਰੀ ਜਿਹੜੀ ਆ ਇਨਫੋਰਮੇਸ਼ਨ ਆਪਾਂ ਕਰ ਲੈਂਦੇ ਹਾਂ ਸਾਂਝੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਤਾਂ ਸਾਡਾ ਤੁਹਾਡੇ ਘਰ ਆਉਣ ਤੇ ਰਾਜ ਸੰਧੂ ਫਾਰਮ ਵੱਲੋਂ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਠੀਕ ਆ ਜੀ, ਮਿਹਰਬਾਨੀ।
ਤੇ ਮੇਰੇ ਵੀਰ ਜਿਹੜੇ ਲਾਈਵ ਵੇਖਣ ਡਏ ਆ ਤੁਹਾਡੇ ਚੈਨਲ ਦੇ ਉੱਤੇ ਰਾਜ ਸੰਧੂ ਤੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਸਰਦਾਰ ਸਾਹਿਬ ਆਪਣਾ ਨਾਮ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੀਏ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਹੈ ਜੀ ਬਾਬਾ ਨਰਿੰਦਰ ਸਿੰਘ, ਸੁਪੁੱਤਰ ਸਰਦਾਰ ਦਾਰਾ ਸਿੰਘ, ਪਿੰਡ ਵੇਈਂ ਪੂਈਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਤਰਨਤਾਰਨ।
ਹਾਂਜੀ। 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 ਠੀਕ ਹੈ ਜੀ। ਤਰਨਤਾਰਨ ਸਾਹਿਬ ਦੀ ਦੂਰੀ ਕਿੰਨੀ ਕੁ ਰਹਿ ਗਈ ਆਪਣੇ ਪਿੰਡ ਦੀ?
ਤਰਨਤਾਰਨ ਮੇਨ ਰੋਡ ਤੋਂ 14 ਕਿਲੋਮੀਟਰ ਜੇ।
14 ਕਿਲੋਮੀਟਰ ਹੈ।
ਤੇ ਇਹ ਅੱਡਾ ਆਪਾਂ ਨੂੰ ਨਾਲ ਵੱਜਦਾ ਗੁਰਦੁਆਰਾ ਸਾਹਿਬ ਤੇ ਖਡੂਰ ਮੋੜ, ਖਡੂਰ ਮੋੜ ਚੌਂਕ ਨਾਲ ਪੈਟਰੋਲ ਪੰਪ ਆ, ਤੇ ਪੈਟਰੋਲ ਪੰਪ ਤੋਂ ਨਾਲ ਹੀ ਇਹ ਛੋਟੀ ਜਿਹੀ ਸੜਕ ਆ, 1 ਕਿਲੋਮੀਟਰ ਤੇ ਆਪਣੀ ਬਹਿਕ ਆ।
ਖਡੂਰ ਮੋੜ। ਹਾਂਜੀ। ਹਾਂਜੀ, ਬਿਲਕੁਲ।
ਹਾਂ, ਬਾਬਾ ਨਰਿੰਦਰ ਸਿੰਘ। ਤੇ ਫੋਨ ਨੰਬਰ ਮੇਰਾ ਹੈਗਾ ਜੇ 62834 60340।
ਹਾਂਜੀ। ਠੀਕ ਹੈ ਜੀ।
ਇਸ ਨੰਬਰ ਤੇ ਸੰਪਰਕ ਕਰਕੇ ਜਿਹੜਾ ਵੀ ਕੋਈ ਵੀਰ ਭਰਾ ਆ ਸਕਦਾ।
ਜੀ।
ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਫੋਨ ਲਾਉਣ ਜ਼ਰੂਰ।
ਬਿਲਕੁਲ, ਚੀਜ਼ ਬਿਲਕੁਲ ਭਾਅ ਪੜਤੇ ਵਾਲੀ ਆ।
ਹਾਂ ਤੇ ਹਾਂ
ਫੋਨ ਲਾਉਣਗੇ ਤੁਹਾਨੂੰ ਜ਼ਰੂਰ ਸੰਪਰਕ ਕਰਨਗੇ ਜੀ ਆਪ।
ਹਾਂ, ਜਿਹੜਾ ਵੀ ਵੀਰ ਆਊਗਾ ਮਾਣ ਤਾਣ ਕਰਾਂਗੇ ਆਪਾਂ ਸਾਰਿਆਂ ਦਾ।
ਹਾਂਜੀ,
ਜੀ ਆਇਆਂ ਨੂੰ, ਕੋਈ ਗੱਲ ਨਹੀਂ, ਆ ਕੇ ਤਸੱਲੀ ਕਰਨ ਆਪਣੀ, ਟਾਈਮ ਚਵਾਈ ਕਰਕੇ ਵੇਖਣ ਗਾਂ ਦੀ, 2 ਟਾਈਮ 4 ਟਾਈਮ ਜਿਸ ਤਰ੍ਹਾਂ ਮਰਜ਼ੀ ਕੋਈ।
ਜ਼ਰੂਰ ਜੀ, ਜ਼ਰੂਰ ਜ਼ਰੂਰ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਣੇ ਕੋਲ ਦੋ ਐਨੀਮਲ ਆ ਜੀ। ਇਹ ਐਨੀਮਲ ਜਿਹੜੇ ਪਸ਼ੂ ਹੈ ਘਰ ਦੇ ਹੀ ਆਪਣੇ, ਹਨਾ ਜੀ।
ਹਾਂਜੀ, ਘਰ ਦੇ ਆ ਵੀਰ ਜੀ।
ਤੇ ਆਪਾਂ ਪਹਿਲੇ ਨੰਬਰ ਤੇ ਇਨਫੋਰਮੇਸ਼ਨ ਸਾਂਝੀ ਕਰਨੀ ਹੈ ਜੀ ਇਸ ਵਹਿੜ ਦੀ। ਇਹ ਵਹਿੜ ਜਿਹੜੀ HF ਦੀ ਵਹਿੜ ਆਪਣੇ ਕੋਲ, ਇਹ ਸੂਆ ਕਿੰਨਵਾਂ ਸੂਈ ਹੈ ਤੇ ਸਮਾਂ ਕਿੰਨਾ ਹੋ ਗਿਆ ਜਿਹਨੂੰ ਸੂਈ ਨੂੰ?
ਹਾਂਜੀ, ਇਹ ਵੀਰ ਜੀ ਦੂਸਰਾ ਸੂਆ ਸੂਈ ਆ, ਇੱਕ ਮਹੀਨਾ ਤੇ ਇਹਨੂੰ 22-23 ਦਿਨ ਹੋ ਗਏ ਤਕਰੀਬਨ।
ਹਾਂਜੀ ਹਾਂਜੀ।
ਤੇ ਠੰਡ ਕਰਕੇ ਤੇ ਇਹਦੀ ਵੱਛੀ ਜਿਹੜੀ ਉਹ ਮਰ ਗਈ ਸੀ।
ਠੀਕ ਹੈ ਜੀ।
ਤੇ ਅਗਲੇ ਪਾਸੇ ਦਾ ਜਿਹੜਾ ਥਣ ਆ ਨਾ, ਇਹ ਬਹਿਣੀ ਦਾ ਦੂਸਰੇ ਪਾਸੇ ਦਾ, ਉਹਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆ, ਉਹਦੇ ਵਿੱਚ ਦੁੱਧ ਘੱਟ ਆ।
ਹਾਂਜੀ, ਹਾਂਜੀ, ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ ਜੀ, ਤੇ ਬਾਕੀ ਪ੍ਰੋਪਰ ਵਰਦੇ ਆ ਥਣ, ਪੂਰਾ ਚਵਾ ਚੰਗਾ।
ਹਾਂ, ਅਗਲਾ ਥਣ। ਬਾਕੀ ਐ ਪੂਰਾ ਮੋਗੇ ਧਾਰਾਂ ਪੈਂਦੀਆਂ, ਤੁਹਾਡੇ ਸਾਹਮਣੇ ਵੇਖ ਲੈਣਾ, ਮੁੰਡੇ ਨੇ ਬਹਿਣਾ ਵਾ।
ਠੀਕ ਹੈ ਜੀ।
ਤੇ 15 ਕਿਲੋ ਦੋ ਟਾਈਮ ਦਾ ਦੁੱਧ ਜੇ ਇਹਦਾ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਆ ਕੇ ਤੇ ਚੋ ਕੇ ਵੇਚ ਸਕਦਾ।
ਠੀਕ ਹੈ ਜੀ।
ਤੇ ਵੀਰ ਭਰਾ ਸਾਰੇ ਜਿਹੜੇ ਤੁਹਾਡੇ ਚੈਨਲ ਤੇ ਵੇਖਦੇ ਆ, ਫੋਨ ਕਰਨ ਤੇ ਮਾਣ ਤਾਣ ਕਰਾਂਗੇ ਆਪਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਕਿਸੇ ਨੂੰ ਮੋੜਦੇ ਨਹੀਂ ਆਪਾਂ, ਨਾਰਾਜ਼ ਕਰਕੇ ਨਹੀਂ ਘੱਲਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਜ਼ਰੂਰ ਦੇ ਕੇ ਭੇਜਾਂਗੇ ਜਿਹੜਾ ਵੀ ਕੋਈ ਆਸ ਨਾਲ ਆਊਗਾ।
ਤੇ ਸਮਾਂ ਜਿਹੜਾ 1.5 ਮਹੀਨਾ ਹੋ ਗਿਆ ਜੀ, ਹਨਾ?
ਹਾਂਜੀ, 1.5 ਮਹੀਨਾ।
ਤੇ ਦੂਜਾ ਸੂਆ ਸੂਈ ਆ, ਬੱਚਾ ਮਰ ਗਿਆ ਸੀ, ਹਨਾ?
ਦੂਜਾ ਸੂਆ ਸੂਈ ਆ, ਬੱਚਾ ਮਰ ਗਿਆ ਸੀ ਇਹਦਾ।
ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਕਿਉਂਕਿ HF ਦੀ ਜਿਹੜੀ ਫਾਰਮ ਦੀ ਵਹਿੜ ਹੁੰਦੀ ਆ ਤਕਰੀਬਨ ਓਡਾ ਕੱਦ ਕਾਠ ਆ, ਠੀਕ ਆ, ਕੱਦ ਕਾਠ ਹੀ ਵੱਡਾ।
ਹਾਂਜੀ,
ਤੇ ਇੱਕ ਜਿਹੜਾ ਡਿਫੈਕਟ ਹੈਗਾ ਸੀਗਾ ਉਹ ਇਹ, ਠੀਕ ਆ ਜੀ।
ਆ ਡਾਕਟਰ ਦੇ ਕੋਲੋਂ ਥਣ ਦਾ।
ਤੇ ਧਾਰਾਂ ਵੈਸੇ ਆਉਂਦੀਆਂ ਨਾ ਜੀ ਪਰਲੇ ਥਣ 'ਚ?
ਹਾਂਜੀ ਹਾਂਜੀ, ਧਾਰਾਂ ਹੋਣਗੀਆਂ ਜੀ।
ਠੀਕ ਆ, ਧਾਰਾਂ ਦੋਸਤੋ ਆਉਂਦੀਆਂ ਨੇ। ਪਰਲਾ ਥਣ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਉਲਟ ਬਹਿਣੀ ਵਾਲਾ ਜਿਹੜਾ ਪਰਲਾ ਥਣ ਆ, ਉਹਦੇ 'ਚ ਥੋੜ੍ਹਾ ਜਿਹਾ ਇੰਨਾ ਵੀ ਧਾਰਾਂ ਹੈਗੀਆਂ ਨੇ, ਅੱਧਾ ਗਲਾਸ ਗਲਾਸ ਜਿਹੜੀਆਂ ਧਾਰਾਂ ਨੇ। ਬਾਕੀ ਪ੍ਰੋਪਰ ਥਣ ਜਿਹੜੇ ਦੋਸਤੋ ਤਿੰਨ, ਇੱਕ ਅਗਲਾ ਬਹਿਣੀ ਵਾਲਾ ਤੇ ਦੋ ਮਗਰਲੇ ਬਿਲਕੁਲ ਪੂਰੇ ਵਰਦੇ ਆ। ਤੇ ਦੁੱਧ ਜਿਹੜਾ 15 ਲੀਟਰ ਆ, ਠੀਕ ਆ, 15 ਕਿਲੋ ਦੀ ਤੁਸੀਂ ਚੁਆਈ ਆ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ ਬੜੇ ਆਰਾਮ ਨਾਲ, ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਤੇ ਤਕਰੀਬਨ ਹੁਣ ਚੁਆਈ ਮਤਲਬ ਕਿ 15 ਕਿਲੋ ਦੀ ਦੱਸਦੀ ਹੈ ਨਾ ਜੀ।
ਹਾਂਜੀ, 15 ਕਿਲੋ।
ਤੇ ਇਹਦੀ ਚੁਆਈ ਆਪਾਂ ਕਰਕੇ ਵੀ ਦਿਖਾਉਣੀ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ ਇਹਨੂੰ ਜੀ।
ਹਾਂ, ਲਿਆ ਕਾਕਾ।
ਬਾਕੀ ਕਿਸਾਨ ਵੀਰੋ ਜਿਹੜੀ ਵੀਡੀਓ ਨੂੰ ਆ ਪੂਰੀ ਦੇਖ ਲਿਆ ਕਰੋ। ਕਈ ਵਾਰ ਹੁੰਦਾ ਵੀ ਵਿੱਚ ਆਪਾਂ ਪ੍ਰੋਪਰ ਗੱਲ ਦੱਸੀ ਹੁੰਦੀ ਆ, ਤੁਸੀਂ ਕਈ ਵਾਰ ਕਾਲ ਕਰ ਲੈਣੀ ਹੁੰਦੀ ਆ, ਫਿਰ ਉਹ ਗੱਲ ਤੁਹਾਨੂੰ ਸਮਝ 'ਚ ਨਹੀਂ ਆਉਂਦੀ ਗੀ, ਫਿਰ ਤੁਸੀਂ ਕਈ ਵਾਰ ਵਿਜ਼ਿਟ ਵੀ ਇੱਥੇ ਕਰ ਲੈਂਦੇ ਹੋ, ਇੱਥੇ ਆਣ ਕੇ ਕੋਈ ਗੱਲਾਂ ਪਤਾ ਲੱਗਦੀਆਂ ਨੇ। ਇਸ ਕਰਕੇ ਵੀਡੀਓ ਜ਼ਰੂਰ ਪੂਰੀ ਦੇਖ ਲਿਆ ਕਰੋ। ਆਪਾਂ ਤੁਹਾਨੂੰ ਜਿਹੜਾ ਤੋੜ ਕੇ ਦਿਖਾ ਦਿੰਦੇ ਇੱਕ ਵਾਰੀ ਵਹਿੜ ਪੂਰੀ ਚੰਗੀ ਤਰ੍ਹਾਂ, ਠੀਕ ਹੈ। ਕੱਦ ਕਾਠ ਬਹੁਤ ਵੱਡਾ ਦੋਸਤੋ, ਠੀਕ ਆ, ਤੇ ਹਵਾਨਾ ਵੀ ਚੰਗਾ। ਬਾਕੀ ਇੱਕ ਜਿਹੜਾ ਹੈਗਾ ਇਹ ਵੀ ਪਰਲੇ ਥਣ ਦਾ ਸਰ ਉਹਨਾਂ ਨੇ ਜਿਹੜਾ ਟਰੀਟਮੈਂਟ ਕਰਾਇਆ ਸੀਗਾ, ਠੀਕ ਆ। ਬਾਕੀ ਧਾਰਾਂ ਜਿਹੜੀਆਂ ਗਲਾਸ ਅੱਧਾ ਗਲਾਸ ਧਾਰਾਂ ਆਉਂਦੀਆਂ ਜ਼ਰੂਰ ਨੇ, ਤੇ ਹੈ ਥਣ ਘੱਟ ਆ ਵੈਸੇ, ਠੀਕ ਆ। ਜਿਹੜਾ ਵੀਰ ਅੱਗੇ ਖਾਸ ਤੌਰ 'ਤੇ ਥੋੜ੍ਹਾ ਜਿਹਾ ਧਿਆਨ ਦੇ ਲੂਗਾ ਵੈੜ 'ਤੇ, ਟਰੀਟਮੈਂਟ ਥੋੜ੍ਹਾ ਜਿਹਾ ਹੋਰ ਵੱਧ ਕਰਵਾ ਲੂਗਾ ਤੇ ਬਿਲਕੁਲ ਥਣ ਹੋ ਸਕਦਾ ਬਰਾਬਰ ਵੀ ਹੋ ਜੇ, ਤੇ ਉਹ ਬਿਲਕੁਲ ਤੁਹਾਡੀ ਜਿਹੜੀ ਆ ਖੇਚਲ ਆ, ਤੁਹਾਡੀ ਮਿਹਨਤ ਆ, ਠੀਕ ਆ ਜੀ। ਤੇ ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣਾਂ ਦੀ ਕੁਆਲਿਟੀ ਇੱਦਾਂ ਦੀ ਦੇਖ ਸਕਦੇ ਹੋ, ਠੀਕ ਆ। ਆਹ ਥਣ ਜਿਹੜਾ ਦੋਸਤੋ ਇਹਦੇ 'ਤੇ ਬਿਲਕੁਲ ਜਿਹੜਾ ਉਲਟ ਬਹਿਣੀ ਵਾਲਾ ਅਗਲਾ, ਇਹਦੇ 'ਤੇ ਧਾਰਾਂ ਘੱਟ ਨੇ, ਠੀਕ ਆ। ਤੇ ਆ ਜਾਓ ਜੀ, ਕਰੀਏ ਆਪਾਂ ਸਟਾਰਟ ਚਵਾਈ।
ਲਿਆ।
ਤੇ ਚਵਾਈ ਜਿਹੜੀ ਦੋਸਤੋ ਆਪਾਂ ਤੁਹਾਨੂੰ ਕਰਕੇ ਦਿਖਾ ਦੇਣੀ ਇਸੇ ਵੀਡੀਓ ਦੇ ਵਿੱਚ, ਠੀਕ ਆ। ਨਾਲੇ ਪਤਾ ਲੱਗ ਜੂਗਾ ਵੀ ਕਿੰਨੀ ਧਾਰ, ਕਿੰਨਾ ਕੁ ਜਿਹੜਾ ਥਣ ਚੱਲਦਾ, ਕਿੰਨੀਆਂ ਕੁ ਧਾਰਾਂ ਘੱਟ ਨੇ। ਆ ਜਾਓ, ਬਸ ਰੱਸੀ ਪਾ ਕੇ ਇਦਾਂ ਹੀ ਪਸਮਾ ਕਰ ਲੈਣਾ ਨਾ ਜੀ, ਠੀਕ ਆ।
ਹਾਂਜੀ।
ਕਿ ਪਹਾੜਾ ਚਾੜ ਜਿਹੜਾ ਦੋਸਤੋ ਇਸੇ ਤਰ੍ਹਾਂ ਤੁਸੀਂ ਪਰਫੋਰਮ ਕਰ ਸਕਦੇ ਹੋ ਪੂਰਾ, ਤੇ ਬਿਲਕੁਲ ਨਿਆਣਾ ਪਾ ਕੇ ਤੇ ਚੁਆਈ ਤੁਸੀਂ ਸਟਾਰਟ ਕਰ ਸਕਦੇ ਜੀ।
ਇਹ ਭਾਜੀ ਫਿਰ ਜਦੋਂ ਮਤਲਬ ਕਿ ਡੇਢ ਮਹੀਨਾ ਪਹਿਲਾਂ ਦੀ ਜੇਕਰ ਗੱਲ ਕਰੀਏ, ਪੀਕ ਤੇ ਵੀ ਦੁੱਧ ਇੰਨਾ ਹੀ ਚੱਲਦਾ ਰਿਹਾ, 15 ਤੋਂ 15 ਤੋਂ ਪਲੱਸ 20 ਤੱਕ ਵੀ ਚੱਲੀ ਆ।
ਨਹੀਂ ਵੀਰ ਜੀ, 22 ਕਿਲੋ ਦੁੱਧ ਸੀ ਪਹਿਲਾਂ।
22 ਕਿਲੋ ਸੀਗਾ ਜੀ।
ਹਾਂ, ਸੂਣ
ਤੇ ਜਿਹੜਾ ਥਣ ਪਰਲੇ 'ਚ ਧਾਰਾਂ ਪਹਿਲੇ ਸੂਬੇ ਤੋਂ ਘੱਟ ਆ ਜਾਂ ਦੂਜੇ 'ਚ ਕੋਈ ਫਰਕ ਪਿਆ ਜੀ?
ਨਹੀਂ, ਐਰਕੀ ਆਪਾਂ ਜਦੋਂ ਸੂਈ ਆ ਨਾ, ਸੂਣ ਤੋਂ ਥੋੜੇ ਦਿਨ ਬਾਅਦ ਹੀ ਮੁਸ਼ਕਲ ਆਈ ਇਹਦੇ 'ਚ।
ਹਾਂਜੀ। ਹਾਂ ਹਾਂ ਹਾਂ, ਠੀਕ।
ਹਾਂ ਹਾਂ, ਤੇ ਉਹ ਟੀਕੇ ਟੂਕੇ ਲਵਾਏ ਸਾਰੇ ਮੈਂ, ਤੇ ਡਾਕਟਰਾਂ ਦਾ ਸੀ ਵੀ ਅਗਲੇ ਸੂਏ ਤੋਂ ਇਹ ਪੂਰਾ ਹੋਊਗਾ।
ਕੋਈ ਮਸਟੈਟਸ ਦਾ ਕੋਈ ਕਾਰਨ ਬਣ ਗਿਆ ਹਨਾ। ਹਾਂਜੀ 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 ਹਾਂਜੀ।
ਇੱਧਰ ਆ ਜਾ ਪੁੱਤ, ਇਸ ਬੰਨੇ ਚੋਵੇਂਗਾ।
ਇੱਕ ਜਣਾ ਚੋਈ ਕਰ ਲਓ ਜੀ।
ਹਾਂ, ਇੱਧਰ ਆ ਜਾ, ਇਸ ਬੰਨੇ ਆ ਜਾ।
ਠੀਕ ਆ। ਅਗਲੇ ਥਣ ਦੇ ਵਿੱਚੋਂ ਵੀਰ ਜੀ ਮਾੜਾ ਜਿਹਾ ਧਾਰਾ ਮਾਰ ਕੇ।
ਹਾਂਜੀ, ਆਹ ਪਰਲੇ ਬੰਨੇ ਦਾ ਮਾਰ ਦੇ, ਵਿਖਾ ਦੇ ਮਾਰ।
ਹਾਂਜੀ, ਮਾੜਾ ਮਾਰ ਦੇਖਿਆ ਜੀ। ਛੱਡਿਓ ਮਾੜਾ ਵੀਰ ਜੀ, ਛੱਡਿਓ ਮਾੜਾ ਜਿਹਾ। ਆ ਦੋਸਤੋ ਜ਼ਰੂਰ ਚੈੱਕ ਕਰ ਸਕਦੇ, ਠੀਕ ਆ। ਧਾਰਾਂ ਆਉਂਦੀਆਂ ਨੇ, ਥੋੜ੍ਹੀਆਂ ਧਾਰਾਂ ਨੇ, ਵੇਖੋ ਥਣ ਪੋਲਾ ਨਰਮ ਚੱਲਦਾ ਤੇ ਧਾਰਾਂ ਥੋੜ੍ਹੀਆਂ ਨੇ। ਮਤਲਬ ਕਿ ਜੇਕਰ ਕਾਊਂਟ ਕਰੀਏ ਨਾ ਵੀ ਅੱਧਾ ਗਲਾਸ ਆਪਾਂ ਫੜ ਲਈਏ ਨਾ, ਘੱਟੋ ਘੱਟ ਵੀ ਅੱਧਾ ਗਲਾਸ ਹੋਵੇਗਾ, ਠੀਕ ਆ।
ਗਲਾਸ ਤੇ ਹੈਗਾ ਦੁੱਧ।
ਗਲਾਸ ਕੁ ਹੈਗਾ, ਠੀਕ ਆ। ਤੇ ਬਾਕੀ ਥਣ ਬਰਾਬਰ ਹੋ ਜਾਊਗਾ, ਕੋਈ ਸਰੂ ਸੁਰੂ ਨਹੀਂ ਹੈਗਾ ਗਾ। ਇਹ ਜ਼ਰੂਰ ਧਿਆਨ 'ਚ ਰੱਖ ਲਿਓ, ਕੋਈ ਟਾਇਟ ਨਹੀਂ ਗਾ, ਕੋਈ ਵਾਲ ਵਰਗੀ ਧਾਰ ਨਹੀਂ, ਮੋਟੀ ਧਾਰ ਆ। ਬਾਕੀ ਕੰਪੇਅਰ ਕਰੀਏ ਨਾ ਸਾਰੀਆਂ ਧਾਰਾਂ ਦੇ ਬਰਾਬਰ ਧਾਰ ਆ, ਮੋਟੀ ਧਾਰ ਆ, ਠੀਕ ਆ। ਤੇ ਕੋਈ ਬਰੀਕ ਧਾਰ ਨਹੀਂ, ਤੁਸੀਂ ਥੋੜ੍ਹਾ ਜਿਹਾ ਇਲਾਜ ਕਰਾ ਲਓਗੇ ਤਾਂ ਬਿਲਕੁਲ ਥਣ ਬਰਾਬਰ ਹੋਣ ਦੀ ਸੰਭਾਵਨਾ, ਟਰੀਟਮੈਂਟ ਹੈਗਾ। ਹਾਂਜੀ, ਚੁਆਈ ਕਰ ਦਿਓ।
ਆ ਵੀ ਵਿਖਾ ਦਈਏ ਭਾਜੀ ਖੋਲ ਕੇ,
ਹਾਂਜੀ ਹਾਂਜੀ, ਠੀਕ ਆ। ਤੇ ਚੁਆਈ ਆ ਬਿਲਕੁਲ ਜਿਹੜੀ ਤੁਸੀਂ ਤਸੱਲੀ ਨਾਲ ਦੋਸਤੋ ਘਰ ਵਿਜ਼ਿਟ ਕਰਕੇ ਕਰ ਲਿਓ, ਕੋਈ ਡਿਫੈਕਟ ਨਹੀਂਗਾ।
ਟਾਈਮ ਹੋ ਗਿਆ।
ਧਾਰਾਂ ਘੱਟ ਨੇ, ਉਹ ਇਲਾਜ ਹੋ ਜਾਊਗਾ, ਤਾਂ ਜਿਹੜੇ ਥਣ ਬਰਾਬਰ ਹੋ ਜਾਣਗੇ। ਹੋਮੋਪੈਥਿਕ ਦੇ ਵਿੱਚ ਇਹ ਕਾਫੀ ਜ਼ਿਆਦੀਆਂ ਵਧੀਆ ਦਵਾਈਆਂ ਨੇ, ਠੀਕ ਆ। ਤੁਸੀਂ ਜ਼ਰੂਰ ਜਿਹੜਾ ਪੁੱਛ ਪੁੱਛ ਕੇ ਜਿਹੜਾ ਇਲਾਜ ਕਰਵਾ ਸਕਦੇ ਹੋ, ਜਿਹੜਾ ਵੀਰ ਲੈ ਜਾਊਗਾ। ਤੇ ਇਸ ਤੋਂ ਬਾਅਦ ਇੱਕ ਹੋਰ ਵਹਿੜ ਆ, ਠੀਕ ਆ। ਇਹ ਵਹਿੜ ਜਿਹੜਾ ਦੋਸਤੋ ਕ੍ਰੋਸ ਅੰਗ ਸੀ, ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ, ਠੀਕ ਆ। ਸ਼ਾਹੀਵਾਲ ਦੇ ਵਿੱਚ ਕ੍ਰੋਸ ਅੰਗ ਆ। ਤੇ ਭਾਜੀ ਇਹ ਗੱਭਣ ਆ, ਕਿੰਨੇ ਟਾਈਮ ਦੀ ਹੈ ਜੀ?
ਇਹ 7 ਮਹੀਨੇ ਦੀ ਗੱਭਣ ਜੇ ਭਾਜੀ, 2 ਮਹੀਨੇ ਰਹਿੰਦੇ ਪੂਰੇ ਇਹਦੇ।
ਹਾਂਜੀ, ਅੱਗੇ ਸੂਣ ਚ ਨਾ,
ਹਾਂ, ਸੂਣ ਚ ਚੈੱਕ ਪਾਸ ਆ, ਤਸੱਲੀ ਕਰ ਸਕਦਾ ਕੋਈ ਜਿਸ ਤਰ੍ਹਾਂ ਮਰਜ਼ੀ।
ਠੀਕ ਆ, 7 ਮਹੀਨੇ ਦੇ ਗੱਭਣ।
ਹਾਂ,
ਤੇ ਇਹ ਵਹਿੜ ਆਪਣੇ ਘਰ ਦੀ ਸੀ ਵਹਿੜ?
ਇਹ ਘਰ ਦੀ ਆ, ਆਪਣੇ ਆਪ ਭਰਾ ਨੇ ਗਾਂ ਲਿਆਂਦੀ ਸੀ ਤੇ ਉਹਦੇ ਮਗਰ ਵੱਛੀ ਆਈ ਸੀ।
ਵੱਛੀ ਆਈ ਸੀ, ਠੀਕ ਆ।
ਹਾਂ, ਇਹ ਸਾਂਭੀ ਆ ਉਹਨਾਂ ਬੰਦਿਆਂ ਨੇ।
ਅੱਗੇ AI ਮਤਲਬ ਕਿ ਟੀਕੇ ਤੋਂ ਹੀ ਅੱਗੇ ਆਪਾਂ ਗੱਭਣ ਕਰਵਾਈ ਸੀ ਸਰਕਾਰੀ, ਤੇ ਪੂਰਾ ਲਿਖਤੀ ਤੌਰ ਤੇ ਲਿਖਿਆ ਹੋਊਗਾ 7 ਮਹੀਨੇ ਕੰਪਲੀਟ ਹੋ ਗਏ ਆ ਜੀ,
ਹਾਂ, ਟੀਕਾ ਕਰਾਇਆ ਸਰਕਾਰੀ ਡਾਕਟਰ ਕੋਲੋਂ ਭਰਾਇਆ। 7 ਮਹੀਨੇ ਕੱਲ 25 ਤਰੀਕ ਨੂੰ ਪੂਰੇ।
ਪੂਰੇ ਹੋ ਗਏ ਆ, ਠੀਕ ਆ।
ਹਾਂ, ਇਸ ਗੱਲ ਦੀ ਗਰੰਟੀ ਆਪਾਂ ਨੂੰ।
ਮਾਰਚ 25 ਨੂੰ ਇਹਨੂੰ ਪੂਰੇ 8 ਮਹੀਨੇ ਕੰਪਲੀਟ ਹੋ ਜਾਣਗੇ
ਹਾਂ, ਹੁਣ 7 ਹੋਏ ਨਾ ਐਰਕੀ, ਕੱਲ ਨੂੰ 7 ਹੋਏ ਆ।
ਹਨਾ। ਫਿਰ ਹਾਂਜੀ, ਕੱਲ੍ਹ ਨੂੰ 7 ਹੋਏ ਆ ਤੇ ਮਾਰਚ ਦੀ 25 24 ਨੂੰ ਮਤਲਬ ਕਿ 8 ਹੋ ਜਾਣਗੇ।
ਹਾਂ, ਤੇ ਅਪ੍ਰੈਲ 'ਚ ਜਾਣੀ ਸੂਣਾ ਇਹਨੇ, 25 ਅਪ੍ਰੈਲ ਨੂੰ।
ਅਪ੍ਰੈਲ 9ਵੇਂ ਮਹੀਨੇ 25 ਅਪ੍ਰੈਲ ਤੱਕ ਸੂੰਦੀ ਆ, ਠੀਕ ਆ।
25 ਅਪ੍ਰੈਲ ਨੂੰ ਦਿਨ ਪੂਰੇ ਆ ਇਹਦੇ, 2 ਮਹੀਨੇ ਪੂਰੇ ਆ ਕੱਲ ਤੋਂ।
ਹਾਂ ਦੋਸਤੋ, ਕੱਲ੍ਹ ਤੋਂ 2 ਮਹੀਨੇ ਪੂਰੇ ਆ ਤੇ 25 ਅਪ੍ਰੈਲ ਨੂੰ ਜਿਹੜਾ ਸੂਆ ਦੋਸਤੋ ਇਹਨੇ ਸੂਣਾ ਹੈਗਾ 25 ਅਪ੍ਰੈਲ ਤੋਂ, ਠੀਕ ਆ। ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਹਜੇ 2 ਮਹੀਨੇ ਦੀ ਘੱਟੋ ਘੱਟ ਵੀ 2 ਮਹੀਨੇ ਦੀ ਕੱਚੀ ਆ ਵੈੜ, 7 ਮਹੀਨੇ ਕੰਪਲੀਟ ਕਰ ਚੁੱਕੀ ਆ। ਕੱਲ੍ਹ ਅੱਜ 25 ਤਰੀਕ, ਅੱਜ 25 ਤਰੀਕ ਹੈ ਨਾ ਜੀ?
ਹਾਂਜੀ, 25।
ਠੀਕ ਹੈ, ਅੱਜ ਕੰਪਲੀਟ, ਕੱਲ੍ਹ 24 ਨੂੰ ਕੰਪਲੀਟ ਹੋ ਗਿਆ ਜੀ, 7 ਮਹੀਨੇ।
ਅੱਜ 24 ਆ।
ਹਾਂ, ਅੱਜ 24 ਆ।
ਅੱਜ 24 ਆ, ਕੱਲ ਨੂੰ ਪੂਰੇ 7 ਮਹੀਨੇ ਹੋ ਜਾਣੇ, ਅੱਠਵਾਂ ਲੱਗ ਜਾਣਾ ਕੱਲ।
ਹਾਂ, ਕੱਲ੍ਹ 25 ਨੂੰ ਕੰਪਲੀਟ ਹੋ ਜਾਣੇ ਆ।
ਹਾਂ,
ਠੀਕ ਆ, ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਤੇ ਵਹਿੜ ਆਪਾਂ ਤੁਹਾਨੂੰ ਇਹ ਵੀ ਖੋਲ ਕੇ ਤੋਰ ਕੇ ਦਿਖਾਵਾਂਗੇ। ਤੇ ਮੁੱਲ ਜਿਹੜਾ ਇੱਕ ਭਾਜੀ ਉਹਦਾ ਮੁੱਲ ਸੀਗਾ ਠੀਕ ਆ, ਮੁੱਲ ਸੀ ਆਪਣਾ ਇਸ ਵਹਿੜ ਦਾ HF ਦਾ ਮੁੱਲ ਸੀਗਾ, ਉਹ ਕਿੰਨਾ ਕਰਦੇ ਆ ਜੀ?
ਉਹਨੂੰ ਛੱਡ ਦੇ ਮੁੰਡੇ ਨੂੰ। ਹਾਂ, ਬਹਿ ਉਹਦੇ ਥੱਲੇ। HF ਦਾ ਭਾਜੀ ਆਪਾਂ 35,000 ਰੁਪਈਆ ਕਰਦੇ ਆ।
ਠੀਕ ਆ ਜੀ, ਜਿਹੜਾ ਲੈ ਦੇ ਜਾਂ 35,000
ਹਾਂ, ਲੈ ਦੇ ਕਰਾਂਗੇ ਤੇ ਆਪਣਾ ਮਾਣ ਤਾਣ ਜਿਹੜਾ ਕੋਈ ਭੈਣ ਭਰਾ ਆਊਗਾ ਕਰਾਂਗੇ, ਮਾਣ ਤਾਣ ਕਰਾਂਗੇ।
ਜ਼ਰੂਰ ਜ਼ਰੂਰ ਕੀਤਾ ਜਾਵੇ, ਹੈ ਨਾ ਜੀ?
ਹਾਂ, ਜ਼ਰੂਰ ਦੇ ਕੇ ਘੱਲਾਂਗੇ, ਕਿਸੇ ਨੂੰ ਨਿਰਾਸ਼ ਨਹੀਂ ਕਰਦੇ ਆਪਾਂ।
ਬਿਲਕੁਲ ਬਿਲਕੁਲ। ਤੇ 35,000 ਦੇ ਵਿੱਚ ਦੋਸਤੋ ਉਹ ਵਹਿੜ ਆ ਜਿਹੜੀ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾਈ ਹੋਈ ਆ।
ਹਾਂ,
ਵਹਿੜ ਚੰਗੀ ਆ, ਥਣ ਪ੍ਰੋਪਰ ਚੱਲਦੇ ਆ, ਕੋਈ ਵੀਰ ਭੁਲੇਖੇ 'ਚ ਨਾ ਰਵੇ। ਮੈਂ ਖੁਦ ਚਵਾਈ ਕੀਤੀ ਆ, ਬਾਕੀ ਧਾਰਾਂ ਗਲਾਸ ਕਾਉਂਦੀਆਂ ਨੇ। ਠੀਕ ਆ, ਖੋਲੋ ਵੀਰ ਜੀ ਇਹਨੂੰ ਤੋੜ ਕੇ ਦਿਖਾਈਏ। ਆਹ ਦੇਖੋ ਜੀ, ਠੀਕ ਆ, ਤਕਰੀਬਨ 2 ਮੰਥ ਦੱਸ ਦਿੱਤੇ ਆ ਵੀ 2 ਮਹੀਨੇ ਹਜੇ ਪਏ ਆ। ਠੀਕ ਆ, 7 ਮਹੀਨੇ ਦੀ ਗੱਭਣ ਤੁਸੀਂ ਇਹ ਜਿਹੜੀ ਆ ਵੱਛੀ ਲੈ ਕੇ ਜਾ ਸਕਦੇ ਹੋ ਦੋਸਤੋ। ਪਹਿਲਾਂ ਵੈੜ ਨੇ ਸੂਣਾ ਹੈਗਾ। ਤੇ ਪ੍ਰੋਪਰ ਰੇਟ ਆਪਾਂ ਇਸ ਵੈੜ ਦਾ ਵੀ ਪੁੱਛ ਲੈਂਦੇ ਹਾਂ। 4 ਥਣ ਆ, ਠੀਕ ਆ, ਕਿਸੇ ਤਰ੍ਹਾਂ ਦੀ ਕੋਈ ਖੋਟ ਜਾਂ ਕੋਈ ਹੋਰ ਨਜ਼ਰ ਨਹੀਂ ਆਊਗੀ। ਮੋਟੇ ਥਣ ਨੇ, ਜਿਵੇਂ ਸ਼ਾਹੀਵਾਲ ਦਾ ਥਣ ਹੁੰਦਾ ਦੋਸਤੋ, ਉਸੇ ਤਰ੍ਹਾਂ ਜਿਹੜਾ ਥਣ ਦੀ ਜਿਹੜੀ ਥਣ ਦੀ ਕੁਆਲਿਟੀ ਬਣਾ ਕੇ ਸਾਹਮਣੇ ਲੈ ਕੇ ਆਊਗੀ ਬਿਲਕੁਲ ਤਿਆਰੀ ਦੇ ਟਾਈਮ।
ਇਹਦਾ ਗਿਫਟ ਵੀ ਵਿਖਾ ਦਿਓ ਨਾਲ।
ਇਹਦੇ ਨਾਲ ਕੀ ਦੇਣਾ ਜੀ?
ਉਹ ਵੱਛੀ ਛੋਟੀ।
ਛੋਟੀ ਬੱਚੀ ਦੇ ਦੋਗੇ ਜੀ?
ਹਾਂ ਹਾਂਜੀ, ਇੱਧਰ ਦੀ ਆ ਜਾਓ।
ਆ ਜਾਓ ਜ਼ਰੂਰ ਜੀ। ਇੱਕ ਦੋਸਤੋ ਸ਼ਾਹੀਵਾਲ ਦੀ ਜਿਹੜੀ ਆਪਾਂ ਤੁਹਾਨੂੰ ਕਰੋਸ ਅੰਗ 'ਚ ਵਹਿੜ ਦਿਖਾਉਂਦੇ ਆ, ਉਹਦੇ ਨਾਲ ਇੱਕ ਭਾਜੀ ਹੁਣਿਆਂ ਦੇ ਵੀ ਗਿਫਟ ਦੇ ਦਾਂਗੇ, ਨਾਲ ਇੱਕ ਵੱਛੀ ਦੇ ਦਾਂਗੇ। ਠੀਕ ਆ, ਆਹ ਵੱਛੀ ਦਿੱਤੀ ਜਾਊਗੀ ਨਾਲ, ਜਿਹੜਾ ਵੀਰ ਲੈ ਕੇ ਜਾਊਗਾ 7 ਮਹੀਨੇ ਦੀ ਗੱਭਣ ਚੈੱਕ ਪਾਸ ਜਿਹੜੀ ਦੋਸਤੋ ਵੱਛੀ ਸ਼ਾਹੀਵਾਲ ਵਾਲੀ, ਉਹਦੇ ਨਾਲ ਜਿਹੜਾ ਦੋਸਤੋ ਇਹ ਵੱਛੀ ਦਿੱਤੀ ਜਾਊਗੀ।
ਹਾਂਜੀ, ਆਹ ਵੱਛੀ।
ਠੀਕ ਆ, ਇਹ ਵੱਛੀ ਦੀ ਉਮਰ ਹੋਊਗੀ 3-4 ਮਹੀਨੇ ਜੀ,
ਹਾਂਜੀ, 3 ਕੁ ਮਹੀਨਿਆਂ, 3.5 ਦੀ ਹੋਊ।
3.5 ਮਹੀਨਿਆਂ ਦੀ ਆ ਜੀ।
ਹਾਂ,
ਠੀਕ ਆ, ਤੇ ਇੱਕ ਭਾਜੀ ਸ਼ਾਹੀਵਾਲ ਜਿਹੜੀ ਆਪਣੀ ਵਹਿੜ ਦਿਖਾਈ ਆ, ਉਹਦਾ ਮੁੱਲ ਵੀ ਜ਼ਰੂਰ ਦੱਸਿਓ, ਮੁੱਲ ਕਿੰਨਾ ਕਰਦੇ ਆ ਜੀ?
1000 ਰੁਪਈਆ, 27,000।
27,000 ਆ ਜੀ।
ਤੇ ਬਾਕੀ ਮਾਣ ਤਾਣ ਕਰਾਂਗੇ, ਕੋਈ ਵੀਰ ਭਰਾ ਜਿਹੜੇ ਵੀ ਵੀਡੀਓ ਵੇਂਦੇ ਤੁਹਾਡੇ ਚੈਨਲ ਤੇ ਫੋਨ ਲਾਉਣ, ਕਿਸੇ ਨੂੰ ਨਿਰਾਸ਼ ਕਰਕੇ ਨਹੀਂ ਘੱਲਦੇ, ਮਾਣ ਤਾਣ ਕਰਾਂਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਤੇ
ਤੇ ਜੇ ਕੋਈ ਇਕੱਠੀ ਜੋੜੀ ਲੈ ਲਊਗਾ ਦੋਵਾਂ ਗਾਵਾਂ ਦੀ, ਫਿਰ ਹੋਰ ਨਾਲ ਛੋੜ ਕਰ ਦਿਆਂਗੇ, ਮਾਣ ਤਾਣ ਕਰ ਦਿਆਂਗੇ।
ਬਿਲਕੁਲ ਬਿਲਕੁਲ।
ਹਾਂ,
ਸੋ ਦੋਸਤੋ ਜ਼ਰੂਰ ਨੋਟ ਕਰ ਸਕਦੇ ਹੋ ਤੁਸੀਂ, 27,000 ਇਸ ਵਹਿੜ ਦਾ ਜਿਹੜਾ ਮੁੱਲ ਆ ਤੇ 35,000 ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਈ ਹੈ, ਜਿਹਦੀ ਚਵਾਈ ਆਪਾਂ ਕੀਤੀ ਹੈ, ਉਸ ਵਹਿੜ ਦਾ ਮੁੱਲ ਆ। ਜਿਹੜੀ ਇਹ ਸ਼ਾਹੀਵਾਲ ਦੇ ਨਾਲ ਜਿਹੜਾ ਗਿਫਟ ਆ ਉਹ ਦਿੱਤਾ ਜਾਊਗਾ, 3-4 ਮਹੀਨੇ ਦੀ ਵੱਛੀ ਦਿੱਤੀ ਜਾਊਗੀ। ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ।
ਜੇ ਇਹਦੀ ਮਾਂ ਵਿਖਾਉਣੀ ਸ਼ਾਹੀਵਾਲ ਦੀ ਤੇ ਉਹ ਵੀ ਉਧਰ ਮਰਵਾ ਦਿਓ ਕੈਮਰਾ ਪੂਰਾ।
ਹਾਂ, ਦਿਖਾ ਦਿੰਦੇ ਜੀ ਉਹ ਵੀ ਆਪਾਂ।
ਆ ਜਾ,
ਇਸ ਦੀ ਮਦਰ ਜਿਹੜੀ ਹੈਗੀ ਦੋਸਤੋ ਸ਼ਾਹੀਵਾਲ ਦੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ। ਠੀਕ ਆ, ਆ ਜਾਓ।
ਆ ਜਾਓ।
ਇਹ ਜਿਹੜੀ ਆ ਦੋਸਤੋ ਵੱਡੀ ਵਹਿੜ ਆ, ਇਸ ਦੀ ਜਿਹੜੀ ਧੀ ਹੈਗੀ ਆਪਾਂ ਤੁਹਾਨੂੰ ਸ਼ਾਹੀਵਾਲ ਜਿਹੜੀ 7 ਮਹੀਨੇ ਦੀ ਗੱਭਣ ਵਹਿੜ ਦਿਖਾਈ ਆ, ਉਹ ਇਸ ਦੀ ਧੀ ਆ। ਠੀਕ ਆ, ਇਹ ਵੀ ਜਿਹੜੀ ਆ ਸ਼ਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਤੇ ਇਹਦੀ ਜਿਹੜੀ ਬੱਚੀ ਨਾਲ ਆਈ ਸੀਗੀ, ਉਹ ਸਰ ਉਹਨਾਂ ਨੇ ਪਾਲ ਕੇ ਵੱਡੀ ਕਰਕੇ ਜਿਹੜੀ ਆ ਹੁਣ ਗੱਭਣ ਬਿਲਕੁਲ ਰੈਡੀ ਆ। ਠੀਕ ਆ, 2 ਮੰਥ ਤੱਕ ਸੂਣ ਦੀ ਤਿਆਰੀ ਦੇ ਵਿੱਚ ਆ। ਤੇ ਤੁਸੀਂ ਜਿਹੜੀ ਵਹਿੜ ਖਰੀਦ ਸਕਦੇ ਹੋ। ਠੀਕ ਆ, ਨੰਬਰ ਇੱਕ ਵਾਰੀ ਮੈਂ ਫਿਰ ਰਿਪੀਟ ਕਰਾ ਦਿੰਦਾ, ਕਨਫਰਮ ਕਰਾ ਦਿੰਦਾ। ਇੱਕ ਸਰ ਆਪਣੇ ਨੰਬਰ ਇੱਕ ਵਾਰੀ ਫਿਰ ਦੱਸ ਦਈਏ।
62834 60340 ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਬਾਕੀ ਖਡੂਰ ਮੋੜ ਚੌਂਕ ਹੈ ਨਾਲ ਹੀ, ਪਿੰਡ ਵੇਈਂ ਪੂਈਂ ਆਪਣਾ, ਤਰਨਤਾਰਨ ਰੋਡ ਤੇ ਖਡੂਰ ਮੋੜ ਨੇੜੇ ਪੈਟਰੋਲ ਪੰਪ, ਪੈਟਰੋਲ ਪੰਪ ਦੇ ਨਾਲ ਛੋਟੀ ਜਿਹੀ ਸੜਕ ਆ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ। ਹਾਂਜੀ, ਠੀਕ ਹੈ ਜੀ।
ਤੇ ਜਿਹੜੇ ਵੀਰ ਭਰਾ ਤੁਹਾਡੇ ਚੈਨਲ ਤੇ ਵੀਡੀਓ ਵੇਂਹਦੇ ਆ, ਫੋਨ ਕਰਨ ਜ਼ਰੂਰ, ਤੇ ਜੀ ਆਇਆਂ ਨੂੰ ਮਾਣ ਤਾਣ ਕਰਕੇ ਤੋਰਾਂਗੇ, ਦੇ ਕੇ ਘੱਲਾਂਗੇ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ।
ਹਾਂਜੀ, ਬਿਲਕੁਲ ਜੀ। ਮੈਂ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਜ਼ਰੂਰ ਪਹੁੰਚਣਗੇ ਤੁਹਾਡੇ ਕੋਲ।
ਹਾਂ, ਕੋਈ ਗੱਲ ਨਹੀਂ। ਹਾਂ ਹਾਂ, ਚੰਗਾ। ਜੇ ਦੁੱਧ ਵੀ ਵਿਖਾਉਣਾ ਤਾਂ ਵਿਖਾ ਦਿਓ ਮਾੜਾ ਜਿਹਾ, ਚੋ ਉਹ ਚੋਲਿਆ ਜੇ ਕੈਮਰਾ ਮਰਵਾ ਦਿਓ।
ਹਾਂ ਜ਼ਰੂਰ ਜੀ, ਚੁਆਈ ਹੋ ਗਈ, ਆਪਾਂ ਦਿਖਾ ਦਿੰਦੇ ਹਾਂ ਜੀ, ਆ ਜਾਓ।
ਹਾਂ, ਹੋਈ ਚੱਲੀ ਅੱਜ।
ਆਹ ਦੇਖੋ ਜੀ, ਚੁਆਈ ਜਿਹੜੀ ਦੋਸਤੋ ਕੰਪਲੀਟ ਹੋ ਗਈ ਹੈ, ਠੀਕ ਆ।
ਹਾਂ,
ਵੈੜ ਦੀ ਸਾਰਾ ਉਹਨਾਂ ਨੇ ਕਿਹਾ ਸੀ 15 ਕਿਲੋ ਦੀ ਬਿਲਕੁਲ ਜਿਹੜੀ ਹੈਗੀ ਆ ਥੱਲੇ ਚੁਆਈ ਆ, ਤੁਸੀਂ ਕਰ ਸਕਦੇ ਹੋ ਚੈੱਕ, ਠੀਕ ਆ।
ਬਾਬੇ ਪਰਲੇ ਜੇ ਲੀਟਰ ਮਾਰਨਾ ਤੇ ਲੀਟਰ ਵੀ ਮਰਵਾ ਦਿੰਦੇ ਬੇਸ਼ੱਕ।
ਤੇ ਬੇਸ਼ੱਕ ਸਾਰਾਂ ਦਾ ਵੀ ਜਿਹੜੇ ਪਾਸੇ ਤੁਸੀਂ ਤਸੱਲੀ ਕਰਨੀ ਚਾਹੁੰਦੇ, ਲੀਟਰ ਮਾਰ ਕੇ ਜਾਂ ਕੰਡਾ ਵੀ ਆਪਣਾ ਨਾਲ ਲੈ ਆਓ ਵੀ 15 ਕਿਲੋ ਕਿਹਾ ਤੇ 15 ਹੋਵੇਗਾ, ਪਾਈਆ ਵੱਧ ਜੇ ਪਾਈਆ ਘੱਟ ਜੇ ਤੇ ਉਹ ਦੋਸਤੋ ਮੌਕੇ ਦੀ ਹੁੰਦੀ ਹੈ ਗੱਲਬਾਤ। ਬਾਕੀ ਚੁਆਈ ਤੁਸੀਂ ਜਦੋਂ ਆਪ ਆਣ ਕੇ ਘਰੇ ਕੀਤੀ ਪਤਾ ਲੱਗ ਜੂਗਾ, ਠੀਕ ਆ।
ਆਹ 10 ਕਿਲੋ ਦੀ ਬਾਲਟੀ ਜੇ ਵੀਰ ਜੀ,
ਤੇ ਬਾਲਟੀ ਜਿਹੜੀ ਆ ਫੁੱਲ ਭਰ ਗਈ ਆ, ਬਾਕੀ ਤੁਸੀਂ ਆਪ ਜਿਹੜਾ ਅਕਾਊਂਟ ਕਰ ਸਕਦੇ ਜੇ।
ਜੇ ਲੀਟਰ ਮਾਰਨਾ ਤੇ ਮਾਰ ਵੀ ਦਿੰਦੇ ਆ। ਹਾਂ, ਕਿੰਨੇ ਦਾ?
ਠੀਕ ਆ ਜੀ।
ਹਾਂ, ਕਿੰਨਾ ਵੇਖੋ ਨੰਬਰ।
10 ਕਿਲੋ ਪੂਰਾ ਦੱਸ।
ਆਹ ਵੇਖੋ ਦੋਸਤੋ,
10 ਕਿਲੋ ਬਾਲਟੀ ਸਣੇ ਜੇ, 8 ਕਿਲੋ 400 ਗ੍ਰਾਮ ਜੇ ਦੁੱਧ।
10 ਕਿਲੋ ਬਾਲਟੀ, 8 ਕਿਲੋ 400 ਗ੍ਰਾਮ। ਬਾਲਟੀ ਕਿੰਨੇ ਦੀ ਹੈਗੀ ਹੈ ਜੀ?
ਹਾਂ, 1 ਕਿਲੋ ਤੇ 1 ਕਿਲੋ 600 ਗ੍ਰਾਮ ਦੀ। ਜੇ ਖਾਲੀ ਕਰਨੀ ਤੇ ਖਾਲੀ ਕਰਕੇ ਵੀ ਰੱਖ ਲਿਆ, ਲੈ ਆਉਂਦਾ ਭੱਜ ਕੇ, ਖਾਲੀ ਕਰਕੇ ਲਿਆ ਭੱਜ ਕੇ।
ਹਾਂ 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 ਹਾਂ, ਠੀਕ ਆ ਜੀ।
ਹਾਂ, ਮਿੰਟ ਮਾਰ ਮਿੰਟ।
ਹਾਂ ਰੱਖ ਦੋ। ਖਾਲੀ ਬਾਲਟੀ ਦਾ ਜਿਹੜਾ ਦੋਸਤੋ ਵਜਨ ਹੈਗਾ ਉਹ ਆਪਾਂ ਕਰਾ ਦਿੰਦੇ ਹਾਂ ਨੋਟ ਤੁਹਾਨੂੰ, ਠੀਕ ਆ ਜੀ।
ਇੱਕ
ਠੀਕ ਆ,
1,650,
1600 ਜਿਹੜਾ 50 ਜਿਹੜਾ ਦੋਸਤੋ ਵਜਨ ਹੈਗਾ ਖਾਲੀ ਬਾਲਟੀ ਦਾ, ਇਹ ਤੁਸੀਂ ਜਿਹੜਾ ਮਾਈਨਸ ਕਰ ਸਕਦੇ ਹੋ 10 ਕਿਲੋ ਦੇ ਵਿੱਚੋਂ, ਠੀਕ ਆ। ਤੇ ਠੀਕ ਆ, ਬਾਕੀ ਥੋੜ੍ਹਾ ਜਿਹਾ ਦੁੱਧ ਦੀਆਂ ਧਾਰਾਂ ਬਾਈ
ਤੇ ਅੱਧਾ ਕਿਲੋ ਦੇ ਹਿਸਾਬ ਨਾਲ।
ਅੱਧਾ ਕੁ ਕਿਲੋ ਹੋਰ ਵੀ ਕੱਢਿਆ ਮਗਰ ਬਾਅਦ ਚ ਤੇ ਉਹ
ਹੋਰਾਂ ਨੇ ਅੱਧਾ ਕਿਲੋ ਜਿਹੜਾ ਗੜਵੀ ਦੇ ਵਿੱਚ ਫੇਰ ਕੱਢਿਆ ਸੀਗਾ। ਤੇ ਠੀਕ ਆ,
ਏਦਾਂ ਹੀ ਦੋਰੇ ਭਾਵੇਂ ਫੇਰ ਪੈ ਜਾਓ।
ਇਸ ਤਰ੍ਹਾਂ ਕੋਈ ਗੱਲ ਨਹੀਂ ਆਲੇ ਜਿੱਦਾਂ ਮਰਜੀ।
ਵੀਰਾਂ ਦਾ ਇਸ ਤਰ੍ਹਾਂ ਬਾਅਦ 'ਚ ਜਿਵੇਂ ਮਰਜ਼ੀ ਫੇਰ ਬਹਿ ਜਾਓ, ਠੀਕ ਆ, ਕੋਈ ਉਹ ਨਹੀਂ ਗੱਲ ਹੈਗੀ ਦੋਸਤੋ।
ਹਾਂ, ਇਹ ਨਹੀਂ ਵੀ ਕਿਤੇ ਛੱਡ ਮਾਰ
ਬਾਕੀ ਚੁਆਈ ਤੁਸੀਂ ਤਸੱਲੀ ਆਪ ਵੀ ਜ਼ਰੂਰ ਆਣ ਕੇ ਘਰੇ ਕਰ ਲਿਓ, ਠੀਕ ਆ ਜੀ।
ਹਾਂ
ਸੈਟਿਸਫਾਈ ਹੋਵੋਗੇ, ਵਹਿੜਾਂ ਚੰਗੀਆਂ ਲੱਗਣਗੀਆਂ, ਭਾਅ ਪੜਤਾ ਵੀ ਚਲੋ ਠੀਕ ਆ। ਬਾਕੀ ਜ਼ਰੂਰ ਸੰਪਰਕ ਕਰ ਲਿਓ। ਵੀਡੀਓ ਸਕਰੀਨ 'ਤੇ ਬਿਲਕੁਲ ਜਿਹੜਾ ਨੀਚੇ ਵਾਲੇ ਬਿਲਕੁਲ ਥੱਲੇ ਨੰਬਰ ਜਿਹੜੇ ਆ ਦੋਸਤੋ, ਫੋਨ ਨੰਬਰ ਚੱਲਣ ਡਏ, ਇਹਨਾਂ ਦੇ ਸੰਪਰਕ ਤੁਸੀਂ ਖਾਸ ਤੌਰ 'ਤੇ ਕਰ ਲਿਓ, ਠੀਕ ਆ ਦੋਸਤੋ।
ਆਉਂਦਾ।
ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ।